ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ SMZ News ਦੇ ਨਾਲ ਤੇ ਇਸ ਵੇਲੇ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਚੰਡੀਗੜ੍ਹ ਪ੍ਰਸ਼ਾਸਨ ਨੇ ਨਗਰ ਨਿਗਮ ਦੁਆਰਾ ਪੇਸ਼ ਕੀਤੇ ਸੋਧੇ ਹੋਏ ਪਾਲਤੂ ਅਤੇ ਭਾਈਚਾਰਕ ਕੁੱਤਿਆਂ ਦੇ ਉਪਨਿਯਮਾਂ ਨੂੰ ਮਨਜ਼ੂਰੀ ਦੇ ਦਿੱਤੀ ਹੈ। ਤਾਂ ਨਿਗਮ ਨੇ ਜਨਤਕ ਇਤਰਾਜ਼ਾਂ ਤੇ ਸੁਝਾਵਾਂ ਤੇ ਜਨਰਲ ਹਾਊਸ ਤੋਂ ਪ੍ਰਵਾਨਗੀ ਪ੍ਰਾਪਤ ਕਰਨ ਤੋਂ ਬਾਅਦ ਮਈ ਦੋ ਹਜ਼ਾਰ ਪੱਚੀ ਦੇ ਵਿੱਚ ਪ੍ਰਸ਼ਾਸਨ ਨੂੰ ਇਹ ਖਰੜਾ ਸੌਂਪਿਆ ਸੀ। ਇਹਨਾਂ ਉਪਨਿਯਮਾਂ ਦਾ ਉਦੇਸ਼ ਜਨਤਕ ਸੁਰੱਖਿਆ ਨੂੰ ਮਜ਼ਬੂਤ ਕਰਨਾ ਤੇ ਪਾਲਤੂ ਤੇ ਅਵਾਰਾ ਕੁੱਤਿਆਂ ਦੇ ਨਾਲ ਸੰਬੰਧਿਤ ਜ਼ਿੰਮੇਵਾਰੀਆਂ ਨੂੰ ਸਪਸ਼ਟ ਕਰਨਾ ਹੈ। ਤਾਂ ਦੱਸ ਦਈਏ ਕਿ ਨਗਰ ਨਿਗਮ ਨੇ ਛੇ ਕੁੱਤਿਆਂ ਦੀਆਂ ਨਸਲਾਂ ਤੇ ਪਾਬੰਦੀ ਲਗਾਈ ਹੈ, ਜਿਨ੍ਹਾਂ ਨੂੰ ਹਮਲਾਵਰ ਮੰਨਿਆ ਜਾਂਦਾ ਹੈ। ਇਹਨਾਂ ਦੇ ਵਿੱਚ American Bulldog, American Pitbull, Bull Terrier, Cane Corso, Dogo Argentino ਤੇ ਰੋਟਵੀਲਰ ਸ਼ਾਮਲ ਨੇ। ਹਾਲਾਂਕਿ ਇਹ ਪਾਬੰਦੀ ਪਿਛਾਖੜੀ ਨਹੀਂ ਹੋਏਗੀ, ਭਾਵ ਜਿਨ੍ਹਾਂ ਨੇ ਪਹਿਲਾਂ ਹੀ ਨਿਗਮ ਦੇ ਨਾਲ ਇਹਨਾਂ ਨਸਲਾਂ ਨੂੰ ਰਜਿਸਟਰ ਕੀਤਾ ਹੈ, ਉਹਨਾਂ ਤੇ ਕੋਈ ਇਸ ਦਾ ਅਸਰ ਨਹੀਂ ਮਿਲੇਗਾ। ਤਾਂ ਨਗਰ ਨਿਗਮ ਦੇ ਉਪਨਿਯਮਾਂ ਦੀਆਂ ਵੱਖ-ਵੱਖ ਉਲੰਘਣਾਵਾਂ ਲਈ ਪੰਜ ਸੌ ਰੁਪਏ ਤੱਕ ਦਾ ਜੁਰਮਾਨਾ ਲਗਾਇਆ ਹੈ ਤੇ ਜੇਕਰ ਕੋਈ ਕੁੱਤਾ ਜਨਤਕ ਸਥਾਨ ਤੇ ਮਲਮੂਤਰ ਕਰਦਾ ਪਾਇਆ ਜਾਂਦਾ ਹੈ ਜਾਂ ਮਾਲਕ ਨੂੰ ਦਸ ਹਜ਼ਾਰ ਦਾ ਜੁਰਮਾਨਾ ਲਗਾਇਆ ਜਾਏਗਾ। ਤਾਂ ਨਿਗਮ ਨੇ ਸਪਸ਼ਟ ਕੀਤਾ ਹੈ ਕਿ ਜਨਤਕ ਸਥਾਨਾਂ ਤੇ ਮਲਮੂਤਰ ਕਰਦੇ ਕੁੱਤਿਆਂ ਨੂੰ ਠੋਸ ਰਹਿੰਦ ਖੂੰਹਦ ਉਪਰੰਤ ਉਪਨਿਯਮਾਂ ਦੇ ਤਹਿਤ ਕੂੜਾ ਮੰਨਿਆ ਜਾਏਗਾ, ਇਸ ਦੇ ਅਨੁਸਾਰ ਸਜ਼ਾ ਦਿੱਤੀ ਜਾਏਗੀ। ਤਾਂ ਪਹਿਲੀ ਵਾਰ ਨਗਰ ਨਿਗਮ ਨੇ ਵਸੂਲੀ ਨੂੰ ਯਕੀਨੀ ਬਣਾਉਣ ਲਈ ਕੁੱਤਿਆਂ ਦੇ ਉਪਨਿਯਮਾਂ ਦੇ ਨਾਲ ਸੰਬੰਧਿਤ ਜੁਰਮਾਨੇ ਦੀ ਰਕਮ ਨੂੰ ਪਾਣੀ ਅਤੇ ਜਾਇਦਾਦ ਟੈਕਸ ਦੇ ਬਿੱਲਾਂ ਵਿੱਚ ਜੋੜਨ ਦਾ ਫੈਸਲਾ ਕੀਤਾ। ਨਗਰ ਨਿਗਮ ਅਵਾਰਾ ਕੁੱਤਿਆਂ ਲਈ ਮਨੋਨੀਤ ਫੀਡਿੰਗ ਜ਼ੋਨ ਨਿਰਧਾਰਤ ਕਰਨ ਲਈ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਦੇ ਨਾਲ ਕੰਮ ਕਰੇਗਾ, ਯਾਨੀ ਕਿ ਆਰ ਡਬਲਯੂ ਏ ਐਸ ਦੇ ਨਾਲ ਕੰਮ ਕਰੇਗਾ। ਇਹਨਾਂ ਖੇਤਰਾਂ ਦੇ ਵਿੱਚ ਸਫਾਈ ਬਣਾਈ ਰੱਖਣਾ ਲਾਜ਼ਮੀ ਹੋਏਗਾ। ਜੇਕਰ ਕਿਸੇ ਖੇਤਰ ਦੇ ਵਿੱਚ ਕੂੜਾ ਜਾਂ ਗੰਦਗੀ ਪਾਈ ਜਾਂਦੀ ਹੈ ਤਾਂ ਸੰਬੰਧਿਤ ਵਿਅਕਤੀ ਨੂੰ ਦਸ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਕੀਤਾ ਜਾਏਗਾ ਤੇ ਜੇਕਰ ਕਿਸੇ ਘਰ ਤੋਂ ਕੁੱਤਿਆਂ ਨਾਲ ਬਦਸਲੂਕੀ ਦੀ ਸ਼ਿਕਾਇਤ ਮਿਲਦੀ ਹੈ ਤਾਂ ਨਿਗਮ ਟੀਮ ਮੌਕੇ ਦਾ ਦੌਰਾ ਕਰੇਗੀ ਤੇ ਜਾਂਚ ਕਰੇਗੀ, ਸਬੂਤ ਦਰਜ ਕਰੇਗੀ ਤੇ ਕੁੱਤਿਆਂ ਨੂੰ ਜ਼ਬਤ ਕਰੇਗੀ। ਤਾਂ ਮਾਲਕ ਦੀ ਰਜਿਸਟ੍ਰੇਸ਼ਨ ਰੱਦ ਕਰ ਦਿੱਤੀ ਜਾਏਗੀ। ਪਸ਼ੂ ਬੇਰਹਿਮੀ ਐਕਟ ਦੇ ਤਹਿਤ ਕਾਨੂੰਨੀ ਕਾਰਵਾਈ ਸ਼ੁਰੂ ਕੀਤੀ ਜਾਏਗੀ। ਹੁਣ ਤੁਹਾਨੂੰ ਇਹ ਵੀ ਸੂਤਰਾਂ ਦੇ ਹਵਾਲੇ ਤੋਂ ਦੱਸ ਦਿੰਦੇ ਹਾਂ ਕਿ ਮਾਲਕ ਹੀ ਉਸ ਦਾ ਜ਼ਿੰਮੇਵਾਰ ਹੋਏਗਾ ਜੇਕਰ ਪਾਲਤੂ ਕੁੱਤੇ ਨੂੰ ਕਿਸੇ ਕਿਸਮ ਦੀ ਸੱਟ ਲੱਗਦੀ ਹੈ, ਨਗਰ ਨਿਗਮ ਨਹੀਂ। ਤਾਂ ਨਿਗਮ ਨੇ ਘਰ ਦੇ ਆਕਾਰ ਦੇ ਆਧਾਰ ਤੇ ਪਾਲਤੂ ਕੁੱਤਿਆਂ ਦੀ ਵੱਧ ਤੋਂ ਵੱਧ ਗਿਣਤੀ ਦੀ ਵੀ ਨਿਰਧਾਰਿਤ ਕੀਤੀ ਹੈ। ਜੇਕਰ ਕਿਸੇ ਦਾ ਪੰਜ ਮਰਲੇ ਤੱਕ ਦਾ ਘਰ ਹੈ ਤਾਂ ਇੱਕ ਕੁੱਤਾ ਰੱਖ ਸਕਦਾ ਹੈ, ਜੇਕਰ ਦਸ ਮਰਲੇ ਦਾ ਘਰ ਹੈ ਦੋ ਕੁੱਤੇ ਰੱਖ ਸਕਦਾ ਹੈ ਤੇ ਜੇਕਰ ਕਿਸੇ ਦਾ ਇੱਕ ਕਨਾਲ ਦਾ ਘਰ ਹੈ ਤੇ ਉਹ ਚਾਰ ਕੁੱਤੇ ਰੱਖ ਸਕਦਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ SMZ News ਦੇ ਨਾਲ ਤੇ ਇਸ ਵੇਲੇ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਚੰਡੀਗੜ੍ਹ ਪ੍ਰਸ਼ਾਸਨ ਨੇ ਨਗਰ ਨਿਗਮ ਦੁਆਰਾ ਪੇਸ਼ ਕੀਤੇ ਸੋਧੇ ਹੋਏ ਪਾਲਤੂ ਅਤੇ ਭਾਈਚਾਰਕ ਕੁੱਤਿਆਂ ਦੇ ਉਪਨਿਯਮਾਂ ਨੂੰ ਮਨਜ਼ੂਰੀ ਦੇ ਦਿੱਤੀ ਹੈ। ਤਾਂ ਨਿਗਮ ਨੇ ਜਨਤਕ ਇਤਰਾਜ਼ਾਂ ਤੇ ਸੁਝਾਵਾਂ ਤੇ ਜਨਰਲ ਹਾਊਸ ਤੋਂ ਪ੍ਰਵਾਨਗੀ ਪ੍ਰਾਪਤ ਕਰਨ ਤੋਂ ਬਾਅਦ ਮਈ ਦੋ ਹਜ਼ਾਰ ਪੱਚੀ ਦੇ ਵਿੱਚ ਪ੍ਰਸ਼ਾਸਨ ਨੂੰ ਇਹ ਖਰੜਾ ਸੌਂਪਿਆ ਸੀ। ਇਹਨਾਂ ਉਪਨਿਯਮਾਂ ਦਾ ਉਦੇਸ਼ ਜਨਤਕ ਸੁਰੱਖਿਆ ਨੂੰ ਮਜ਼ਬੂਤ ਕਰਨਾ ਤੇ ਪਾਲਤੂ ਤੇ ਅਵਾਰਾ ਕੁੱਤਿਆਂ ਦੇ ਨਾਲ ਸੰਬੰਧਿਤ ਜ਼ਿੰਮੇਵਾਰੀਆਂ ਨੂੰ ਸਪਸ਼ਟ ਕਰਨਾ ਹੈ। ਤਾਂ ਦੱਸ ਦਈਏ ਕਿ ਨਗਰ ਨਿਗਮ ਨੇ ਛੇ ਕੁੱਤਿਆਂ ਦੀਆਂ ਨਸਲਾਂ ਤੇ ਪਾਬੰਦੀ ਲਗਾਈ ਹੈ, ਜਿਨ੍ਹਾਂ ਨੂੰ ਹਮਲਾਵਰ ਮੰਨਿਆ ਜਾਂਦਾ ਹੈ। ਇਹਨਾਂ ਦੇ ਵਿੱਚ American Bulldog, American Pitbull, Bull Terrier, Cane Corso, Dogo Argentino ਤੇ ਰੋਟਵੀਲਰ ਸ਼ਾਮਲ ਨੇ। ਹਾਲਾਂਕਿ ਇਹ ਪਾਬੰਦੀ ਪਿਛਾਖੜੀ ਨਹੀਂ ਹੋਏਗੀ, ਭਾਵ ਜਿਨ੍ਹਾਂ ਨੇ ਪਹਿਲਾਂ ਹੀ ਨਿਗਮ ਦੇ ਨਾਲ ਇਹਨਾਂ ਨਸਲਾਂ ਨੂੰ ਰਜਿਸਟਰ ਕੀਤਾ ਹੈ, ਉਹਨਾਂ ਤੇ ਕੋਈ ਇਸ ਦਾ ਅਸਰ ਨਹੀਂ ਮਿਲੇਗਾ। ਤਾਂ ਨਗਰ ਨਿਗਮ ਦੇ ਉਪਨਿਯਮਾਂ ਦੀਆਂ ਵੱਖ-ਵੱਖ ਉਲੰਘਣਾਵਾਂ ਲਈ ਪੰਜ ਸੌ ਰੁਪਏ ਤੱਕ ਦਾ ਜੁਰਮਾਨਾ ਲਗਾਇਆ ਹੈ ਤੇ ਜੇਕਰ ਕੋਈ ਕੁੱਤਾ ਜਨਤਕ ਸਥਾਨ ਤੇ ਮਲਮੂਤਰ ਕਰਦਾ ਪਾਇਆ ਜਾਂਦਾ ਹੈ ਜਾਂ ਮਾਲਕ ਨੂੰ ਦਸ ਹਜ਼ਾਰ ਦਾ ਜੁਰਮਾਨਾ ਲਗਾਇਆ ਜਾਏਗਾ। ਤਾਂ ਨਿਗਮ ਨੇ ਸਪਸ਼ਟ ਕੀਤਾ ਹੈ ਕਿ ਜਨਤਕ ਸਥਾਨਾਂ ਤੇ ਮਲਮੂਤਰ ਕਰਦੇ ਕੁੱਤਿਆਂ ਨੂੰ ਠੋਸ ਰਹਿੰਦ ਖੂੰਹਦ ਉਪਰੰਤ ਅ, ਉਪਨਿਯਮਾਂ ਦੇ ਤਹਿਤ ਕੂੜਾ ਮੰਨਿਆ ਜਾਏਗਾ, ਇਸ ਦੇ ਅਨੁਸਾਰ ਸਜ਼ਾ ਦਿੱਤੀ ਜਾਏਗੀ। ਤਾਂ ਪਹਿਲੀ ਵਾਰ ਨਗਰ ਨਿਗਮ ਨੇ ਵਸੂਲੀ ਨੂੰ ਯਕੀਨੀ ਬਣਾਉਣ ਲਈ ਕੁੱਤਿਆਂ ਦੇ ਉਪਨਿਯਮਾਂ ਦੇ ਨਾਲ ਸੰਬੰਧਿਤ ਜੁਰਮਾਨੇ ਦੀ ਰਕਮ ਨੂੰ ਪਾਣੀ ਅਤੇ ਜਾਇਦਾਦ ਟੈਕਸ ਦੇ ਬਿੱਲਾਂ ਵਿੱਚ ਜੋੜਨ ਦਾ ਫੈਸਲਾ ਕੀਤਾ ਹੈ। ਨਗਰ ਨਿਗਮ ਅਵਾਰਾ ਕੁੱਤਿਆਂ ਲਈ ਮਨੋਨੀਤ ਫੀਡਿੰਗ ਜ਼ੋਨ ਨਿਰਧਾਰਤ ਕਰਨ ਲਈ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਦੇ ਨਾਲ ਕੰਮ ਕਰੇਗਾ, ਯਾਨੀ ਕਿ R W A S ਦੇ ਨਾਲ ਕੰਮ ਕਰੇਗਾ। ਇਹਨਾਂ ਖੇਤਰਾਂ ਦੇ ਵਿੱਚ ਸਫਾਈ ਬਣਾਈ ਰੱਖਣਾ ਲਾਜ਼ਮੀ ਹੋਏਗਾ। ਜੇਕਰ ਕਿਸੇ ਖੇਤਰ ਦੇ ਵਿੱਚ ਕੂੜਾ ਜਾਂ ਗੰਦਗੀ ਪਾਈ ਜਾਂਦੀ ਹੈ ਤਾਂ ਸੰਬੰਧਿਤ ਵਿਅਕਤੀ ਨੂੰ ਦਸ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਕੀਤਾ ਜਾਏਗਾ ਤੇ ਜੇਕਰ ਕਿਸੇ ਘਰ ਤੋਂ ਕੁੱਤਿਆਂ ਨਾਲ ਬਦਸਲੂਕੀ ਦੀ ਸ਼ਿਕਾਇਤ ਮਿਲਦੀ ਹੈ ਤਾਂ ਨਿਗਮ ਟੀਮ ਮੌਕੇ ਦਾ ਦੌਰਾ ਕਰੇਗੀ ਤੇ ਜਾਂਚ ਕਰੇਗੀ, ਸਬੂਤ ਦਰਜ ਕਰੇਗੀ ਤੇ ਕੁੱਤਿਆਂ ਨੂੰ ਜ਼ਬਤ ਕਰੇਗੀ। ਤਾਂ ਮਾਲਕ ਦੀ ਰਜਿਸਟ੍ਰੇਸ਼ਨ ਰੱਦ ਕਰ ਦਿੱਤੀ ਜਾਏਗੀ। ਪਸ਼ੂ ਬੇਰਹਿਮੀ ਐਕਟ ਦੇ ਤਹਿਤ ਕਾਨੂੰਨੀ ਕਾਰਵਾਈ ਸ਼ੁਰੂ ਕੀਤੀ ਜਾਏਗੀ। ਅਹ ਹੁਣ ਤੁਹਾਨੂੰ ਇਹ ਵੀ ਸੂਤਰਾਂ ਦੇ ਹਵਾਲੇ ਤੋਂ ਦੱਸ ਦਿੰਦੇ ਹਾਂ ਕਿ ਮਾਲਕ ਹੀ ਉਸ ਦਾ ਜ਼ਿੰਮੇਵਾਰ ਹੋਏਗਾ ਜੇਕਰ ਪਾਲਤੂ ਕੁੱਤੇ ਨੂੰ ਕਿਸੇ ਕਿਸਮ ਦੀ ਸੱਟ ਲੱਗਦੀ ਹੈ, ਨਗਰ ਨਿਗਮ ਨਹੀਂ। ਤਾਂ ਨਿਗਮ ਨੇ ਘਰ ਦੇ ਆਕਾਰ ਦੇ ਆਧਾਰ ਤੇ ਪਾਲਤੂ ਕੁੱਤਿਆਂ ਦੀ ਵੱਧ ਤੋਂ ਵੱਧ ਗਿਣਤੀ ਦੀ ਵੀ ਨਿਰਧਾਰਿਤ ਕੀਤੀ ਹੈ। ਜੇਕਰ ਕਿਸੇ ਦਾ ਪੰਜ ਮਰਲੇ ਤੱਕ ਦਾ ਘਰ ਹੈ ਤਾਂ ਇੱਕ ਕੁੱਤਾ ਰੱਖ ਸਕਦਾ ਹੈ, ਜੇਕਰ ਦਸ ਮਰਲੇ ਦਾ ਘਰ ਹੈ ਦੋ ਕੁੱਤੇ ਰੱਖ ਸਕਦਾ ਹੈ ਤੇ ਜੇਕਰ ਕਿਸੇ ਦਾ ਇੱਕ ਕਨਾਲ ਦਾ ਘਰ ਹੈ ਤੇ ਉਹ ਚਾਰ ਕੁੱਤੇ ਰੱਖ ਸਕਦਾ ਹੈ।